ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਤੁਹਾਨੂੰ ਇੱਕ ਸਭ ਤੋਂ ਵੱਡੀ ਖਬਰ ਸੁਣਾਉਣੇ ਆ ਕਿ ਨਵੰਬਰ 1984 ਦੇ ਦੋਸ਼ੀ ਤਾਂ ਬੇਸ਼ੱਕ ਅਨੇਕਾਂ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਸੱਜਣ ਕੁਮਾਰ, ਜਿਸ ਦੇ ਕਿ ਅੱਜ ਅਦਾਲਤ ਵੱਲੋਂ ਜਿਹਨੂੰ ਦੋਸ਼ੀ ਕਰਾਰ ਦਿੱਤਾ ਗਿਆ। ਤੁਹਾਨੂੰ ਦੱਸਦੇ ਆ ਪੂਰਾ ਮਾਮਲਾ ਕੀ ਆ। ਵੀਡੀਓ ਨੂੰ ਵੱਧ ਤੋਂ ਵੱਧ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਿੱਖਾਂ ਨੂੰ ਜਿਹੜਾ ਥੋੜ੍ਹੀ ਜਿਹੀ ਮਲਮ ਲੱਗੀ ਆ, 40 ਸਾਲਾਂ ਬਾਅਦ ਥੋੜ੍ਹਾ ਜਿਹਾ ਨਿਆਂ ਮਿਲਿਆ ਗਾ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀ ਹਾਊਸ ਐਵੀਨਿਊ ਕੋਰਟ ਦੇ ਵੱਲੋਂ ਕਾਂਗਰਸੀ ਜਿਹੜਾ ਸੰਸਦ ਦਾ ਜਿਹੜਾ ਹੈਗਾ ਸੀ ਸਾਬਕਾ ਸੰਸਦ ਮੈਂਬਰ ਆ, ਜੂਨ 1984 ਦਾ ਜਿਹੜਾ ਕਤਲੇਆਮ ਹੋਇਆ ਸੀ ਦਿੱਲੀ ਦੇ ਵਿੱਚ, ਉਹਦੇ ਵਿੱਚੋਂ ਸੱਜਣ ਕੁਮਾਰ, ਜਗਦੀਸ਼ ਟੈਟਲਰ ਅਤੇ ਹੋਰ ਜਿਹੜੇ ਕਈ ਨੇਤਾ ਨੇ ਜਿਹੜੇ ਜਿਨ੍ਹਾਂ ਨੂੰ ਕਿ ਹਾਲੇ ਤੱਕ ਤੱਤੀ ਵਾ ਨਹੀਂ ਲੱਗੀ, ਉਹਨਾਂ ਦੇ ਵਿੱਚੋਂ ਹੀ ਸੱਜਣ ਕੁਮਾਰ ਇੱਕ ਆ, ਜਿਸ ਨੂੰ ਕਿ ਪਹਿਲਾਂ ਹੀ ਫਿਲਹਾਲ ਉਮਰ ਕੈਦ ਦੀ ਜਿਹੜੀ ਸਜ਼ਾ ਹੋਈ ਹੋਈ ਆ। ਅੱਜ ਤੁਹਾਨੂੰ ਜਿਹੜੀ ਇਹ ਨਵੀਂ ਖਬਰ ਆ, ਨਵੀਂ ਅਪਡੇਟ ਆ, ਇਹਦੇ ਵਿੱਚ 1984 ਦੇ ਵਿੱਚ ਕਤਲੇਆਮ ਹੋਇਆ ਸੀ। 1 ਨਵੰਬਰ 1984 ਨੂੰ ਪਿਓ ਅਤੇ ਪੁੱਤ ਨੂੰ ਜਿਹੜਾ ਇਹ ਕਤਲ ਕੀਤਾ ਸੀ ਸੱਜਣ ਕੁਮਾਰ ਨੇ, ਤੇ ਇਸ ਦੇ ਅੱਜ ਜਿਹੜਾ ਦੋਸ਼ ਆ ਤੈਅ ਹੋ ਗਿਆ। ਜਿਹੜੀ ਇਸ ਦੀ ਹੁਣ ਸਜ਼ਾ ਹੈਗੀ ਉਹ 18 ਫਰਵਰੀ ਨੂੰ ਸੁਣਾਈ ਜਾਊਗੀ। ਤੁਹਾਨੂੰ ਦੱਸ ਦਈਏ ਬੇਸ਼ੱਕ 40 ਸਾਲ ਦਾ ਸਮਾਂ ਦੇਖੋ ਤੁਸੀਂ, 40 ਸਾਲ ਲੰਘਦੇ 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 ਲੰਘ ਗਏ, ਪਰ ਹਾਲੇ ਤੱਕ ਇੱਕ ਸੱਜਣ ਕੁਮਾਰ ਨੂੰ ਜਿਹੜਾ ਦੋਸ਼ੀ ਆ ਜਿਹੜਾ ਉਹ ਠਹਿਰਾਇਆ ਗਿਆ, ਜਦੋਂ ਕਿ ਅਨੇਕਾਂ ਦੋਸ਼ੀਆਂ ਨੇ ਸਿੱਖਾਂ ਦੇ ਘਰਾਂ ਦੀ ਪੁਸ਼ਤ ਪਨਾਹ ਕਰਕੇ, ਸਿੱਖਾਂ ਦੇ ਘਰਾਂ ਦਾ ਪੂਰਾ ਜਾਇਜ਼ਾ ਲੈ ਕੇ ਸਿੱਖਾਂ ਨੂੰ ਕੱਲੇ ਕੱਲਿਆਂ ਨੂੰ ਜਿਹੜਾ ਉਹਨਾਂ ਦੇ ਟਾਇਰ ਪਾਏ ਗਏ, ਗਲਾਂ ਦੇ ਵਿੱਚ ਬਲਦੇ ਟਾਇਰ, ਅੱਗਾਂ ਲਾਈਆਂ ਗਈਆਂ, ਉਹਨਾਂ ਨੂੰ ਜਿਉਂਦਿਆਂ ਸਾੜਿਆ ਗਿਆ। ਜੇ ਆਪਾਂ ਗੱਲ ਕਰੀਏ ਸਰਕਾਰੀ ਅੰਕੜੇ ਤਾਂ ਬਹੁਤ ਘੱਟ ਦਿਖਾਉਂਦੇ ਆ। ਦੱਸਿਆ ਜਾ ਰਿਹਾ ਕਿ 10,000 ਤੋਂ ਉੱਪਰ ਜਿਹੜਾ ਦਿੱਲੀ ਦੇ ਗਲੀਆਂ ਦੇ ਵਿੱਚ ਸਿੱਖਾਂ ਦਾ ਕਤਲੇਆਮ 3 ਦਿਨ ਹੁੰਦਾ ਰਿਹਾ। 1 ਨਵੰਬਰ ਤੋਂ 3 ਨਵੰਬਰ ਤੱਕ ਰਾਜੀਵ ਗਾਂਧੀ ਨੇ ਖੁੱਲ੍ਹ ਦੇ ਦਿੱਤੀ। ਤੁਹਾਨੂੰ ਪਤਾ ਕਿ ਪਹਿਲਾਂ ਰਾਜੀਵ ਗਾਂਧੀ ਦੀ ਮਾਂ ਇੰਦਰਾ ਗਾਂਧੀ ਨੇ ਜਿਹੜਾ ਦਰਬਾਰ ਸਾਹਿਬ ਤੇ ਅੱਤਿਆਚਾਰ ਕੀਤਾ, ਉਹਦੇ ਮਾਰਨ ਤੋਂ ਬਾਅਦ ਰਾਜੀਵ ਗਾਂਧੀ ਨੇ ਭੜਕ ਉੱਠਿਆ ਤੇ ਬਿਆਨ ਦਿੱਤਾ। ਜਦੋਂ ਸਿੱਖਾਂ ਦਾ ਕਹਿਰ ਹੋ ਰਿਹਾ ਸੀ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਜਲਾਇਆ ਜਾ ਰਿਹਾ ਸੀ, ਜੇ ਕਿਸੇ ਪੱਤਰਕਾਰ ਨੇ ਪੁੱਛਿਆ ਕਿ ਕਿਸ ਤਰ੍ਹਾਂ ਹੋ ਰਿਹਾ, ਤੁਸੀਂ ਪ੍ਰਧਾਨ ਮੰਤਰੀ ਹੋ, ਜਿਹੜਾ ਕਿ ਸਿੱਖ ਕੌਮ ਦਾ ਘਾਣ ਕਰ ਰਹੇ ਹੋ, ਤੇ ਉਹਨੇ ਕਿਹਾ ਸੀ ਕਿ ਜਦੋਂ ਵੱਡਾ ਕੋਈ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਆ। ਇਸ ਤਰ੍ਹਾਂ ਦਾ ਬਿਆਨ ਦੇ ਕੇ, ਉਹਨੇ ਇੱਕ ਭੜਕਾਊ ਬਿਆਨ ਦੇ ਕੇ ਹੋਰ ਵੀ ਜਿਹੜੇ ਸਿੱਖਾਂ ਦੇ ਜਿਹੜਾ ਜ਼ਖਮਾਂ ਤੇ ਆਪਾਂ ਕਹਿ ਲਈਏ ਕਿ ਲੂਣ ਛਿੜਕਿਆ ਤੇ 3 ਦਿਨ ਲਗਾਤਾਰ ਸਿੱਖਾਂ ਦਾ ਜਿਹੜਾ ਕਤਲੇਆਮ ਹੁੰਦਾ ਰਿਹਾ। ਸਾਡੇ ਸਿੱਖ ਕਹਾਉਣ ਵਾਲੇ ਜਾਂ ਕੋਈ ਹੋਰ, ਕਿਸੇ ਦੀ ਹਿੰਮਤ ਨਹੀਂ ਪਈ, ਕਿਸੇ ਦੀ ਬਾਂਹ ਨਹੀਂ ਪਈ ਕਿ ਦੋ ਸ਼ਬਦ ਬੋਲ ਸਕਣ। ਅਜੇ ਤੱਕ 40 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਕਦੇ ਕਾਂਗਰਸ ਦੇ ਕਿਸੇ ਵੀ ਇਹਨਾਂ ਦੇ ਖਾਨਦਾਨੀ ਪਰਿਵਾਰ ਦੇ ਵਿੱਚੋਂ ਕਿਸੇ ਨੇ ਮਾਫੀ ਨਹੀਂ ਮੰਗੀ। ਪਰ ਜੇਕਰ ਇੱਕ ਮੰਗਾਈ ਗਈ ਆ, ਉਹ ਵੀ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਸਿੱਖ ਸੀ, ਉਹਦੇ ਕੋਲੋਂ ਮਾਫੀ ਮੰਗਾਈ ਗਈ ਆ ਕਿ ਜਦੋਂ ਕਿ ਉਹ ਵਿੱਚ ਉਹਦਾ ਲੈਣਾ ਦੇਣਾ ਹੀ ਨਹੀਂ ਸੀ। ਜਦੋਂ ਕਿ ਇਹ ਗੱਲ ਸਾਰੀ ਆ ਸੋਨੀਆ ਗਾਂਧੀ ਆ, ਇਹਦੇ ਘਰ ਵਾਲਾ ਸੀ ਰਾਜੀਵ ਗਾਂਧੀ ਤੇ ਹੁਣ ਇਹਦਾ ਮੁੰਡਾ ਗਾ ਰਾਹੁਲ ਗਾਂਧੀ। ਬੇਸ਼ੱਕ ਚਲ ਆਪਾਂ ਕਹਿੰਦੇ ਆ ਕਿ ਇਹ ਛੋਟਾ ਬੱਚਾ ਸੀ, ਇਹਦਾ ਮਾਂ ਪਿਓ ਨੇ ਜੋ ਕੀਤਾ, ਪਰ ਸੋਨੀਆ ਗਾਂਧੀ ਵੀ ਅੱਜ ਉੱਥੇ ਬੈਠੀ ਆ। ਤੇ ਫਿਰ ਇਹਨਾਂ ਨੂੰ ਕੀ ਕੀਤਾ, ਜਿਹੜੇ ਸੱਜਣ ਕੁਮਾਰ ਨੇ, ਜਗਦੀਸ਼ ਟੈਟਲਰ ਆ ਜਾਂ ਹੋਰ ਨੇ ਬਹੁਤੇ ਸਾਰੇ ਜਿਹੜੇ ਅੱਜ ਵੱਡੇ ਵੱਡੇ ਕੁਰਸੀਆਂ ਦੇ ਨਿੱਘ ਮਾਣੀ ਬੈਠੇ ਨੇ, ਉਹਨਾਂ ਨੇ ਕਤਲੇਆਮ ਇੱਕ ਘੜੀ ਸਾਜ਼ਿਸ਼ ਤਹਿਤ ਪਹਿਲਾਂ ਸਿੱਖਾਂ ਨੂੰ ਨਿਹੱਥੇ ਕੀਤਾ ਗਿਆ, ਫਿਰ ਸਿੱਖਾਂ ਨੂੰ ਉਹਨਾਂ ਦੇ ਘਰਾਂ ਦੀ ਦੇਖ ਰੇਖ ਕੀਤੀ ਗਈ ਕਿ ਕਿੰਨੇ ਕਿੰਨੇ ਗਲੀਆਂ ਦੇ ਵਿੱਚ ਸਿੱਖ ਰਹਿੰਦੇ ਆ। ਫਿਰ ਉਹਨਾਂ ਦੇ ਵਿੱਚੋਂ ਫੜ ਫੜ ਕੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਗਈਆਂ, ਅੱਗਾਂ ਲਾਈਆਂ ਗਈਆਂ, ਉੱਤੇ ਗੱਡੀਆਂ ਚੜ੍ਹਾਈਆਂ ਗਈਆਂ, ਜਾਣੀ ਕਿ 3 ਦਿਨ ਨੰਗਾ ਨਾਚ ਹੁੰਦਾ ਰਿਹਾ ਭਾਰਤ ਦੇ ਵਿੱਚ, ਜਿਸ ਨੂੰ ਅਸੀਂ ਭਾਰਤ ਦੇਸ਼ ਕਹਿੰਦੇ ਆ, ਹਿੰਦੂ ਦੇਸ਼, ਹਿੰਦੁਸਤਾਨ ਦੇਸ਼। ਇਸ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਹੋ ਜਿਹਾ ਕੁਝ ਵਾਪਰਿਆ ਗਾ। ਪਰ ਹੁਣ 40 ਸਾਲ ਬਾਅਦ ਸੱਜਣ ਕੁਮਾਰ ਨੂੰ ਦੁਬਾਰੇ ਜਿਹੜਾ ਇੱਕ ਦੋਸ਼ੀ ਠਹਿਰਾਇਆ ਗਿਆ, ਜਦੋਂ ਕਿ ਇਸ ਤੋਂ ਪਹਿਲਾਂ ਵੀ ਜਿਹੜੀ ਕਿ ਕਾਂਗਰਸੀ ਆਗੂ ਜਗਦੀਸ਼ ਟੈਟਲਰ ਦੀ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋਈ ਸੀ। ਉਹਨੇ ਮੰਨਿਆ ਸੀ ਕਿ 200 ਤੋਂ 250 ਸਿੱਖ ਉਹਨੇ ਆਪਣੇ ਹੱਥੀਂ ਮਾਰੇ ਤੇ ਮਰਵਾਏ ਨੇ, ਪਰ ਉਹ ਸਰੇਆਮ ਜਿਹੜੇ ਘੁੰਮਦੇ ਫਿਰਦੇ ਨੇ।
ਹੋਰ ਇੱਥੇ ਅਨੇਕਾਂ ਜਿਹੜੇ ਕੋਈ ਬਚਨ ਕਰਕੇ ਆ, ਕੋਈ ਫਲਾਨਾ ਕਰਕੇ ਆ, ਕੋਈ ਧਮਕੇ ਕਰਕੇ ਆ, ਜਿਨ੍ਹਾਂ ਨੇ ਖੂਨ ਕੇ ਬਦਲੇ ਖੂਨ ਦੇ ਨਾਅਰੇ ਲਾਏ ਸੀ, ਅੱਜ ਉਹ ਉੱਚੇ ਜਿਹੜੇ ਆਪਾਂ ਕਹਿ ਦਈਏ ਕਿ ਪਦਵੀਆਂ ਮਾਣ ਰਹੇ ਨੇ। ਅੱਜ ਉਹ ਸਰੇਆਮ ਜਿਹੜਾ ਕਾ ਸਿੱਖਾਂ ਦਾ ਜਿਹੜਾ ਤਹਿਸ ਨਹਿਸ ਕਰਕੇ ਜਿਹੜੇ ਅੱਜ ਉਹ ਆਪਣੀ ਜ਼ਿੰਦਗੀ ਵਧੀਆ ਜੀ ਰਹੇ ਨੇ। ਪਰ ਜੇਕਰ ਅੱਜ 40 ਸਾਲ ਤੱਕ ਸਿੱਖਾਂ ਨੂੰ ਨਿਆਂ ਮਿਲਿਆ ਸਿਰਫ ਇੱਕ ਸੱਜਣ ਕੁਮਾਰ। ਹੁਣ ਤੁਸੀਂ ਆਪ ਹੀ ਇਹ ਸੋਚ ਕੇ ਵੇਖੋ ਕਿ ਕਿੰਨੇ ਜਾਣੇ ਨੇ ਅੱਗਾਂ ਲਵਾਈਆਂ, ਕਿਹੜੇ-ਕਿਹੜੇ ਅਫਸਰ ਸੀ, ਕਿਹੜੇ-ਕਿਹੜੇ ਉਸ ਟਾਈਮ ਦੇ MLA, MP ਜਾਂ ਹੋਰ ਵੱਡੇ ਅਹੁਦਿਆਂ ਤੇ ਬਿਰਾਜਮਾਨ ਸੀ, ਜਿਨ੍ਹਾਂ ਨੇ ਕਿ ਸਾਰਾ ਕਾਰਾ ਇਹ ਆਪਣੇ ਹੱਥੀਂ ਕਰਵਾਇਆ ਤੇ ਸਿੱਖਾਂ ਦੇ ਘਰਾਂ ਦੀਆਂ ਨਿਸ਼ਾਨਦੇਹੀਆਂ ਕਰਵਾਈਆਂ, ਜਿਸ ਕਰਕੇ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਇਹ ਸਿਰਫ ਇੱਕ ਇਕੱਲਾ ਦੇਸ਼ ਆ ਭਾਰਤ, ਜਿੱਥੇ ਕਿ ਵਿਧਵਾ ਕਲੋਨੀ ਬਣੀ ਹੋਈ ਆ ਦਿੱਲੀ ਦੇ ਵਿੱਚ, ਤੇ ਜਿਨ੍ਹਾਂ ਨੇ ਸਿੱਖਾਂ ਦਾ ਸਰੇਆਮ 3 ਦਿਨ ਨੰਗਾ ਨਾਚ ਕਰਕੇ ਗੁੰਡੇ ਨੱਚਦੇ ਰਹੇ ਲਾਸ਼ਾਂ ਦੇ ਉੱਪਰ, ਅੱਗਾਂ ਲਾ ਲਾ ਕੇ ਭੰਗੜੇ ਪਾਉਂਦੇ ਰਹੇ, ਸ਼ਰਾਬਾਂ ਕਬਾਬਾਂ ਪੀਂਦੇ ਰਹੇ, ਪਰ ਸਿੱਖਾਂ ਦਾ ਕੌਣ ਸੀ? ਸਿੱਖਾਂ ਦਾ ਕੋਈ ਨਹੀਂ। 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤਾਂ ਜਾ ਕੇ ਲੱਡੂ ਵੰਡੇ ਜਾਂਦੇ ਆ ਸਿੱਖ ਵਿਰੋਧੀਆਂ ਵੱਲੋਂ। ਸਿੱਖਾਂ ਦਾ ਉੱਥੇ ਕਿੰਨਾ ਕਤਲੇਆਮ ਹੋਇਆ, ਬੇਗੁਨਾਹ ਨੌਜਵਾਨ, ਬੱਚੇ, ਬੁੱਢੀਆਂ, ਬਜ਼ੁਰਗ ਮਾਰੇ ਗਏ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਉਸ ਦੇ ਰੋਸ ਵਜੋਂ ਭਾਈ ਬੇਅੰਤ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੇ ਇੰਦਰਾ ਗਾਂਧੀ ਤੋਂ ਬਦਲਾ ਲਿੱਤਾ। ਜੂਨ 1984, ਉਸ ਤੋਂ ਬਾਅਦ ਨਵੰਬਰ 1984 ਨੂੰ ਜਿਹੜਾ ਕਿ ਕਤਲੇਆਮ ਸ਼ੁਰੂ ਹੁੰਦਾ ਗਿਆ ਸਿੱਖਾਂ ਦਾ। ਇੱਥੇ ਨਹੀਂ ਬੱਸ ਨਹੀਂ, 2090 ਦੇ ਵਿੱਚ, 99-90 ਦੇ ਵਿੱਚ ਮੁੱਖ ਮੰਤਰੀ ਬਣਦੇ ਆ, ਫਿਰ ਕਾਂਗਰਸ ਦਾ ਜਿਹੜਾ ਆ ਕਿ ਮੁੱਖ ਮੰਤਰੀ ਬਣ ਜਾਂਦਾ ਹੈਗਾ ਬੇਅੰਤ ਸਿੰਘ, ਜਿਹਨੂੰ ਬੇਅੰਤਾ ਬੁੱਚੜ ਕਿਹਾ ਜਾਂਦਾ। ਸਾਡੀ ਲੀਡਰਸ਼ਿਪ ਜਿਹੜੀ ਆਪਾਂ ਕਹਿ ਦਈਏ ਕਿ ਅਕਾਲੀ ਦਲ ਅਤੇ ਕੁਝ ਹੋਰ ਧੜਿਆਂ ਨੇ ਜਿਹੜਾ ਵੋਟਾਂ ਦਾ ਬਾਈਕਾਟ ਕੀਤਾ, ਉਹਨਾਂ ਦਾ ਬਾਈਕਾਟ ਦਾ ਨੁਕਸਾਨ ਜਿਹੜਾ ਕਾ ਸਿੱਖ ਕੌਮ ਨੂੰ ਝੱਲਣਾ ਪਿਆ। ਤਾਂ ਕੁਝ ਵੋਟਾਂ ਦੇ ਹੀ ਦੇ ਨਾਲ ਬੇਅੰਤ ਸਿੰਘ ਦੀ ਸਰਕਾਰ ਬਣੀ। ਬੇਅੰਤ ਸਿੰਘ ਉਹ ਖੂਨੀ ਇੱਕ ਖੰਗਾਰੂ ਜਾਨਵਰ ਵਾਂਗ ਤੇ ਉਹਨੇ ਭੇੜੀਏ ਵਾਂਗ ਨਾਲ ਰੱਖੇ ਆਪਣੇ KPS Gill ਵਰਗੇ ਅਤੇ ਹੋਰ ਬੁੱਚੜ ਅਫਸਰ, ਜਿਨ੍ਹਾਂ ਨੇ ਕਿ ਨੌਜਵਾਨਾਂ ਦਾ ਸ਼ਿਕਾਰ ਖੇਡਣਾ ਸ਼ੁਰੂ ਕਰ ਦਿੱਤਾ। ਇਹ ਸ਼ਿਕਾਰ 3 ਸਾਲ ਚੱਲਦਾ ਰਿਹਾ। 3 ਸਾਲ ਤੱਕ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਦੇ ਰਹੇ। ਇਹ ਅਕਾਲੀ ਆਗੂ ਰੋਟੀਆਂ ਸੇਕਦੇ ਰਹੇ। ਰਾਤ ਨੂੰ KPS Gill ਦੇ ਨਾਲ ਮੀਟਿੰਗਾਂ ਕਰਨੀਆਂ, ਉਹਨਾਂ ਬੁੱਚੜ ਅਫਸਰਾਂ ਦੇ ਨਾਲ ਮੀਟਿੰਗਾਂ ਕਰਨੀਆਂ, ਜਿਹੜੇ ਸਿੱਖਾਂ ਦਾ ਲਹੂ ਪੀਂਦੇ ਸੀ, ਜਿਹੜੇ ਸਿੱਖ ਮੁਕਾਉਂਦੇ ਸੀ, ਜਿਹੜੇ ਉਹਨਾਂ ਦੀਆਂ ਭੋਗਾਂ ਤੇ ਬਰਸੀਆਂ ਤੇ ਜਾਣਾ। ਕਿਵੇਂ ਪੁਲਿਸ ਨੇ ਫਿਰ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਉਸ ਟਾਈਮ ਰੇਪ ਕੀਤੇ, ਕਿਸ ਤਰ੍ਹਾਂ ਕੱਪੜੇ ਬਦਲ ਕੇ, ਬਾਣਾ ਬਦਲ ਕੇ ਰਾਤ ਨੂੰ ਕਹਿ ਦੇਣਾ ਕਿ ਅਸੀਂ ਖਾੜਕੂ ਰੋਟੀ ਖਾਣ ਆਏ ਆ, ਤੇ ਸਵੇਰੇ ਉਹਨਾਂ ਦੇ ਘਰਾਂ ਦੇ ਵਿੱਚ ਹੀ ਆਪ ਹੀ ਜਾ ਕੇ ਛਾਪਾ ਮਾਰ ਲੈਂਦੇ ਕਿ ਤੁਹਾਡੇ ਘਰੇ ਰਾਤ ਫਲਾਨੇ ਫਲਾਨੇ ਬੰਦੇ ਆਏ ਸੀ। ਇਹ ਸਰਕਾਰਾਂ ਨੇ ਇਹਨਾਂ ਚੀਜ਼ਾਂ ਨੂੰ ਕਰਕੇ ਫਿਰ ਇੱਕ ਕਲੰਕ ਲਾਉਣਾ ਸ਼ੁਰੂ ਕਰ ਦਿੱਤਾ ਸਿੱਖਾਂ ਤੇ ਕਿ ਸਿੱਖ ਧੀਆਂ ਭੈਣਾਂ ਦੀ ਇੱਜ਼ਤ ਤੱਕਦੇ ਨੇ। ਜਦੋਂ ਕੋਈ ਪੁਲਿਸ ਵਾਲੇ ਬੁੱਚੜ ਬਣੇ, ਆਪੇ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਜਲੀਲ ਕੀਤਾ। ਉਹਨਾਂ ਨੂੰ ਜਲੀਲ ਕਰਕੇ ਹੀ ਸਿੱਖਾਂ ਦਾ ਨਾਮ ਮੜ੍ਹਿਆ ਗਿਆ। ਜੇਕਰ ਹਿੰਦੂ ਮਾਰੇ ਗਏ, ਉਹ ਵੀ ਕਾਂਗਰਸ ਦੀ ਦੇਣ ਆ ਤੇ ਨਾਂ ਲਾ ਦਿੱਤਾ ਸਿੱਖਾਂ ਦਾ। ਪਰ ਅੱਜ ਵੀ ਸਾਡੇ ਜੋ ਕੁਝ ਅੱਜ ਸਾਡੇ ਹਾਲਾਤ ਨੇ ਪੰਜਾਬ ਦੇ ਜਾਂ ਬਾਹਰਲੇ ਦੇਸ਼ਾਂ ਦੇ, ਉਹ ਹਾਲਾਤ ਵੀ ਉਹੀ ਦਰਸਾਉਂਦੇ ਨੇ 1984 ਤੇ 90 ਵਾਂਗ। ਜਿਸ ਤਰ੍ਹਾਂ ਸਿੱਖਾਂ ਤੇ ਹਿੰਦੂਆਂ ਨੂੰ ਲੜਾਇਆ ਗਿਆ, ਅੱਜ ਆਪਸੀ ਸਿੱਖਾਂ ਨੂੰ ਸਿੱਖਾਂ ਦੇ ਨਾਲ ਲੜਾਇਆ ਜਾਂਦਾ। ਆਪ ਹੀ ਸਿੱਖਾਂ ਦੇ ਕਤਲ ਕਰਕੇ ਤੇ ਸਿੱਖਾਂ ਦੇ ਨਾਮ ਮੜ੍ਹ ਦਿੱਤਾ ਜਾਂਦਾ ਗਾ ਤੇ ਸਿੱਖ ਦਾ ਨਾਮ ਹੀ ਜਿਹੜਾ ਮੂਹਰੇ ਲਿਆਤਾ ਜਾਂਦਾ ਕਿ ਫਲਾਨੇ ਸਿੱਖ ਦੇ ਜਿਹੜੇ ਕਤਲ ਕਰਵਾਇਆ। ਡੀਪ ਸਟੇਟ ਆ, ਏਜੰਸੀਆਂ ਨੇ, ਪਰ ਸਾਡੇ ਸਿੱਖਾਂ ਨੂੰ ਪਤਾ ਨਹੀਂ ਕੀ ਬਿਮਾਰੀ ਪੈ ਗਈ, ਸਾਡੇ ਲੋਕਾਂ ਨੂੰ ਪਤਾ ਨਹੀਂ ਕੀ ਇਹਨਾਂ ਦਾ ਦਿਮਾਗ ਇੰਨਾ ਸੁੰਨ ਹੋ ਗਿਆ ਕਿ ਅਜੇ ਵੀ ਇਹਨਾਂ ਦੀਆਂ ਚਾਲਾਂ ਦੇ ਵਿੱਚ, ਲੂੰਬੜ ਚਾਲਾਂ ਦੇ ਵਿੱਚ ਫਸ ਕੇ ਸਾਡੇ ਸਿੱਖਾਂ ਦੇ ਹੀ ਵੈਰੀ ਬਣੇ ਹੋਏ ਨੇ। ਪਤਾ ਹੈਗਾ ਕਿ ਸਾਡਾ ਸਿੱਖਾਂ ਦਾ ਜਿੰਨਾ ਤੱਕ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਹੀਂ ਆਉਂਦਾ, ਓਨਾ ਚਿਰ ਤੁਸੀਂ ਜਿੰਨਾ ਮਰਜ਼ੀ ਟਾਰਾ ਮਾਰ ਲਓ, ਜਿੰਨਾ ਮਰਜ਼ੀ ਉੱਚ ਅਹੁਦਿਆਂ ਤੇ ਬਹਿ ਜਾਓ, ਪਰ ਤੁਹਾਡੀ ਅਗਲਿਆਂ ਨੇ ਇੱਕ ਨਹੀਂ ਚੱਲਣ ਦੇਣੀ। ਕਿਉਂਕਿ ਡੀਪ ਸਟੇਟ ਖੜ੍ਹੀ ਆ, RSS ਖੜ੍ਹੀ ਆ, ਬੀਜੇ ਬਜਰੰਗ, ਪਤਾ ਨਹੀਂ ਕੀ ਕੀ ਦਲ ਖੜ੍ਹਾ ਹੈਗਾ ਇਹਨਾਂ ਦੇ ਪਿੱਛੇ। ਇਹ ਸਿੱਖਾਂ ਨੂੰ ਮੁਕਾਉਣਾ ਚਾਹੁੰਦੇ ਆ, ਸਿੱਖਾਂ ਨੂੰ ਕੁਚਲਣਾ ਚਾਹੁੰਦੇ ਆ। ਪਰ ਇੱਕ ਗੁਰੂ ਦੀ ਸਾਜੀ ਫੌਜ ਕਰਕੇ ਜਿਹੜਾ ਸਿੱਖ ਕੌਮ ਅੱਜ ਵੀ ਜਿਹੜੀ ਚੜ੍ਹਦੀ ਕਲਾ ਵਿੱਚ ਹੈ। ਪਰ ਜਿਹੜਾ ਇਹ ਤੁਹਾਨੂੰ ਮੈਂ ਸੁਣਾਇਆ ਗਾ, ਇਹ ਸੱਜਣ ਕੁਮਾਰ ਦੋਸ਼ੀ ਠਹਿਰਾਇਆ ਗਿਆ ਅੱਜ।
ਦਿੱਲੀ ਦੀ ਅਦਾਲਤ ਵੱਲੋਂ ਤੇ 40 ਸਾਲਾਂ ਬਾਅਦ ਇਹਨੂੰ ਜਿਹੜਾ ਇਹਦਾ ਦੋਸ਼ ਆ, ਉਹ 18 ਤਰੀਕ ਨੂੰ ਇਹਨੂੰ ਸਜ਼ਾ ਸੁਣਾਈ ਜਾਣੀ ਆ। ਤੁਸੀਂ ਆਪਣੇ ਕਮੈਂਟ ਜ਼ਰੂਰ ਦੇਣੇ ਕਿ ਹੋਰ ਕਿਹੜੇ-ਕਿਹੜੇ ਅਜਿਹੇ ਮੁਲਜ਼ਮ ਸੀ ਜਿਨ੍ਹਾਂ ਨੇ ਸਿੱਖਾਂ ਦੇ ਘਰਾਂ ਦੀਆਂ ਨਿਸ਼ਾਨਦੇਹੀਆਂ ਕਰ ਕਰਕੇ ਸਿੱਖਾਂ ਦੇ ਗਲਾਂ ਦੇ ਵਿੱਚ ਜਲਦੇ ਜਿਹੜੇ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਹੋਰ ਕਿਹੜੇ-ਕਿਹੜੇ ਆਗੂ ਨੇ ਕਿ ਜਿਨ੍ਹਾਂ ਦਾ ਉਸ ਟਾਈਮ ਪੂਰਾ ਪੂਰਾ ਹੱਥ ਸੀ? ਜੋ ਉਹਨਾਂ ਦੇ ਵਿੱਚੋਂ ਕਾਂਗਰਸੀ ਤਾਂ ਹੈਗੇ ਸੀ, ਅਕਾਲੀ, ਬੀਜੇਪੀ ਜਾਂ ਆਪਾਂ ਕਹਿ ਦਈਏ ਕਿ ਕਾਮਰੇਡ ਲਾਣਾ ਵੀ ਬਹੁਤ ਜ਼ਿਆਦਾ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।